रिकवरी ਦੇ ਪੈਸੇ ਲੈਣ ਗਏ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਨੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਪਿੰਡ ਸਾੰਗੜਾ ਦੇ ਵਿੱਚ ਮੋਟਰਸਾਈਕਲ ਦੀ ਕਿਸ਼ਤ ਦੇ ਪੈਸੇ ਲੈਣ ਗਏ ਰਿਕਵਰੀ ਵਾਲੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਨੌਜਵਾਨ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਮੋਟਰਸਾਈਕਲ ਕਿਸ਼ਤਾ ਤੇ ਲਿਆ ਸੀ ਜਿਸ ਦੀ ਕਿਸ਼ਤ ਲੇਟ ਹੋਣ ਕਰਕੇ ਰਿਕਵਰੀ ਵਾਲੇ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ ਤੇ ਪਹਿਲਾ ਦੋਨੋਂ ਨੌਜਵਾਨ ਉਸਦੇ ਕੋਲ ਆਉਂਦੇ ਨੇ ਤੇ ਉਹਨਾਂ ਦੇ ਨਾਲ ਕਾਫੀ ਬਹਿਸ-ਬਾਜ਼ੀ ਹੁੰਦੀ ਹੈ ਜਿਸ ਤੋਂ ਬਾਅਦ 50 ਦੇ ਕਰੀਬ ਜਿਹੜੇ ਨੌਜਵਾਨ ਪਹੁੰਚਦੇ ਨੇ ਉਹਨਾਂ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਹੈ ਤੇ ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ ਨੇ ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਹੈ ਸਾਰੀ ਇਹ ਜਿਹੜੀ ਵਾਰਦਾਤ ਹੈ ਸੀਸੀਟੀਵੀ ਦੇ ਵਿੱਚ ਕੈਦ ਹੈ ਤੇ ਜਿਹੜਾ ਪਿੰਡਤ ਨੌਜਵਾਨ ਉਸਨੇ ਇਨਸਾਫ ਦੀ ਮੰਗ ਕੀਤੀ ਹੈ ਇਹ ਸਾਰੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਪਿੰਡ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਹੈ ਫਿਲਹਾਲ ਉਹਨਾਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਹੈ ਹਾਲਾਂਕਿ ਉੱਥੇ ਕੋਈ ਵੀ ਖੋਲ ਜਿਹੜਾ ਬਰਾਮਦ ਨਹੀਂ ਹੋਇਆ ਫਿਲਹਾਲ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਜੀ ਨਾੜਾ ਕੁਰਾਲਾਲ ਸਿੰਘ ਕੁਲਾਲ ਜੀ ਕਿਹੜਾ ਪਿੰਡ ਹੈ ਪਿੰਡ ਸੰਗਣਾ ਕੀ ਹੋਇਆ ਭਾਜੀ ਇੱਥੇ ਭਾਜੀ ਮੇਰੇ ਕੋਲ ਪਿਸ਼ਟਾਂ ਵਾਲੇ ਪੈਸੇ ਲੈਣ ਆਏ ਸੀ ਠੀਕ ਹੈ ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਮੈਂ ਕਿਹਾ ਸਰ ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ ਕਹਿੰਦੇ ਅੱਜ ਅਹੀਂ ਲੈ ਕੇ ਜਾਣੇ ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਮੈਂ ਕਿਹਾ ਮੋਟਰਸਾਈਲ ਮੇਰੇ ਕੋਲ ਆ ਕਹਿੰਦੇ ਤੂੰ ਕਿੱਥੇ ਆ ਮੈਂ ਕਿਹਾ ਮੈਂ ਕੀ ਮਾਲਿਆ ਮੈਂ ਆਪਣੇ ਵੱਲੋਂ ਤੇ ਜਾਂਚ ਛੜਾਈ ਠੀਕ ਫੇਰ ਮੈਨੂੰ ਫੋਨ ਆਇਆ ਕਹਿੰਦੇ ਕਿੱਥੇ ਆ ਮੈਂ ਕਿਹਾ ਮੈਂ ਪਿੰਡ ਕਣਕ ਭੀਜਣ ਦਿਆਂ ਉਹ ਮੇਰੇ ਕੋਲ ਆਏ ਮੇਰ ਨਾਲ ਬਹਿਸ ਬਾਜੀ ਕਰਕੇ ਗਏ ਇੱਥੇ ਮੈਂ ਰੋਟੀ ਖਾਂਦਿਆਂ ਮੇਰ ਨਾਲ ਬਹਿਸ ਬਾਜੀ ਕਰਕੇ ਦੋ ਇਹਨੇ ਚਲ ਗਏ ਆ 3 ਵਜੇ ਫੇਰ ਆਏ ਮੈਂ ਆਪਣੀ ਕਣਕ ਵੀ ਜੰਦੇ ਆ ਪੈਲੀ ਦੇ ਵਿੱਚ ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ 30 35 ਮੋਟਰਸਾਈਕਲ ਹੀ 50 ਜਣੇ ਹੀ ਉਹ ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ ਗੋਲੀਆਂ ਚ ਲਾਈਆਂ ਤਿੰਨ ਤੇ ਸੀਸੀਟੀਵੀ ਕੀ ਕੋਈ ਸਾਰੀ ਸੀਸੀ ਹੈਗੇ ਸਾਡੇ ਕੋਲ ਜਦੋਂ ਲੰਘ ਕੇ ਜਾਂਦੇ ਆ ਵਾਪਸ ਹੂੰ ਕੋਲ ਕਿਨੇ ਲੱਗੇ ਕੋਲ ਇਹਨਾਂ ਨੂੰ ਪਤਾ ਨਹੀਂ 2 ਪੰਨੇ 3 ਲੱਗ ਗਏ 3 ਫਾਇਰ ਕੀਤੇ ਉਹਨਾਂ ਨੇ ਅਸੀਂ ਬੰਦੀ ਕਾਰਵਾਈ ਉਹਨਾਂ ਦੇ ਕੀਤੀ ਜਾਵੇ ਜੀ ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ ਅੱਜ ਬਚਾਈ ਹੈ ਭੱਜ ਕੇ ਹੁਣ ਪੁਲਿਸ ਪਹੁੰਚ ਗਈ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ ਸੰਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲਜ ਦੇ ਵਿੱਚ ਗੋਲੀ ਚੱਲੀ ਆ ਜੇ ਵੈਰੀਫਾਈ ਕਰ ਰਹੇ ਆ ਥੋੜੀ ਚੱਲੀ ਹੁੰਦੀ ਜਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅੱਛਾ ਸਰ ਖੋਲ ਵਗੈਰਾ ਲੱਗੇ ਆ ਜਾਂ ਫਿਰ ਨਹੀਂ ਅਜੇ ਨਹੀਂ ਕੋਈ ਖੋਲਣ ਵਾਲੇ ਪਾਸੇ ਗਏ ਨਾ ਖੋਲ ਮਿਲੇ ਜੇ ਖੋਲ ਮਿਲਗੇ ਤੇ ਪਤਾ ਲੱਗ ਜਾਊਗਾ ਕਲੀਅਰ ਹੋ ਜਾਊਗਾ ਫਿਰ ਤਾਂ ਸਰ ਤੁਹਾਡੇ ਜੀ ਪਤਾ ਲੱਗਾ ਕਿੰਨੇ ਨੌਜਵਾਨ ਇਥੇ ਪਹੁੰਚਦੇ ਨੇ ਇਹਨਾਂ ਦੀ ਕਹਿਣਤੀ ਆਂਦੇ 30 ਮੋਟਰਸਾਈਕਲ ਆਏ ਇਹ ਤੇ ਸੀਸੀਟੀਵੀ ਆਈ ਸੀ ਵੀ ਸਾਹਮਣੇ ਆਈ ਸੀ ਮੇਰੇ ਕੋਲ ਅਜੇ ਨਹੀਂ ਆਈ ਜਦੋਂ ਆਈ ਆਪ ਦੇਖਾਂਗੇ ਇਹ ਹੋਈ ਤੇ ਜ਼ਰੂਰ ਦੇਖਾਂਗੇ ਹਾਂ ਹਾਂ ਅੱਛਾ ਸਰ ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇ ਨਹੀਂ ਕਰਨਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਆਣ ਕੇ ਦੱਸਣ ਪੁਲਿਸ ਪ੍ਰਸ਼ਾਸਨ ਆ ਆ ਪ੍ਰੋਬਲਮ ਹੈ ਸਾਨੂੰ ਸਾਡੇ ਕਿਸੇ ਨੇ ਤਾਰ ਰਿਹਾ ਕੋਈ ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਬਿਲਕੁਲ ਠੀਕ ਹੈ ਇਹ ਚੀਜ਼ ਜਿਹੜੀ ਗਲਤੀ ਜਿਉਂ ਜਿਉਂ ਨੇ ਇਦਾਂ ਕੀਤਾ ਫਿਰ ਗਲਤੀ ਹੈ ਕਾਰਵਾਈ ਬਣਾਈਗੀ ਸਰ ਫਿਰ ਬਣਦੀ ਕਾਰਵਾਈ ਕੀਤੀ